ਖਾਲਿਸਤਾਨ ਦੀ ਗੱਲ ਕਿਉਂ ਹੁੰਦੀ, ਤੁਹਾਨੂੰ ਕਿਉਂ ਲੱਗਦਾ?
ਇਹ ਖਾਲਸਾ ਰਾਜ ਦੀ ਮੰਗ ਮੈਂ ਵੀ ਕਰਦਾ ਜੀ, ਜ਼ਰੂਰੀ ਹੈ, ਹੋਣਾ ਵੀ ਚਾਹੀਦਾ ਖਾਲਸਾ ਰਾਜ।
ਖਾਲਸਾ ਰਾਜ ਤੇ ਖਾਲਿਸਤਾਨ ਦੇ ਵਿਚਕਾਰ ਅੰਤਰ, ਕਿਉਂਕਿ ਲੋਕ ਕਨਫਿਊਜ਼ ਨੇ, ਨਾਂ ਦਾ ਚੇਂਜ ਆ ਕਿ ਜਾਂ ਆਈਡੀਓਲੋਜੀ ਦੇ ਵਿੱਚ ਫਰਕ ਹੈ?
ਇਹ ਵੇਖੋ, ਕੋਈ ਅੰਤਰ ਨਹੀਂ ਹੈਗਾ, ਸਭ ਨੂੰ ਪਤਾ ਖਾਲਸਾ ਰਾਜ ਹੋਣਾ ਚਾਹੀਦਾ, ਜ਼ਰੂਰੀ ਵੀ ਹੈ।
ਰਾਜਾ ਵੜਿੰਗ ਬਿਆਨ ਦਿੰਦੇ ਨੇ, ਕਹਿੰਦੇ ਨੇ ਕਿ ਭਾਵੇਂ ਸਰਬਜੀਤ ਸਿੰਘ ਖਾਲਸਾ ਹੁਣ ਕਹਿੰਦੇ ਕਿ ਤੁਸੀਂ ਜਿਤਾ ਕੇ ਭੇਜਿਆ, ਪਰ ਕਹਿੰਦੇ ਨੇ ਕਿ ਲੋਕ ਸਭਾ ਦੇ ਵਿੱਚ ਉਹਨਾਂ ਨੇ ਕਦੇ ਫਤਿਹ ਵੀ ਸਾਂਝੀ ਕਰਕੇ ਨਹੀਂ ਦੇਖੀ, ਕਹਿੰਦੇ ਫਿਰ ਫਾਇਦਾ ਕੀ?
ਮੈਂ ਜੀ ਰਾਜਾ ਵੜਿੰਗ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਵੀ ਭਾਜੀ ਗੁਰੂ ਦੇ ਸਿੱਖ ਜੇ, ਤੁਸੀਂ ਫਤਿਹ ਬੁਲਾ ਲਓ।
ਹਾਂ,
ਤੁਸੀਂ ਪੱਗ ਬੰਨੀ ਜੀ, ਤੁਸੀਂ ਫਤਿਹ ਬੁਲਾ ਲਓ ਕਿ ਆਪਾਂ ਨਾਂ ਦੀਆਂ ਪੱਗਾਂ ਬੰਨੀਆਂ।
ਕਹਿੰਦੇ ਪੰਥਕ ਅਸੀਂ ਵੀ ਹੈ।
ਜੇ ਇਹ ਪੰਥਕ ਹੁੰਦੇ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਇੰਨੀ ਬੇਅਦਬੀ ਹੋ ਰਹੀ ਹੈ, ਗੁਰਜੀਤ ਸਿੰਘ ਟਾਵਰ ਤੇ ਬੈਠਾ, ਫਿਰ ਕਿਉਂ ਨਹੀਂ ਗਏ ਅਜੇ ਤੱਕ?
ਅਮ੍ਰਿਤਪਾਲ ਸਿੰਘ ਹੁਣਾਂ ਦਾ ਕੋਈ ਆਇਆ ਮੈਸੇਜ?
ਹਾਂਜੀ ਹਾਂਜੀ।
ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕੁਝ ਹੀ ਦਿਨ ਬਾਕੀ ਰਹਿ ਗਏ ਨੇ, ਸਾਰੀਆਂ ਪਾਰਟੀਆਂ ਦੇ ਵੱਲੋਂ ਜ਼ੋਰ ਅਜਮਾਇਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸ ਵੇਲੇ ਸਾਡੇ ਨਾਲ ਵਾਰਿਸ ਪੰਜਾਬ ਤੋਂ ਮਨਦੀਪ ਸਿੰਘ ਮੌਜੂਦ ਹੈਗੇ ਨੇ। ਇਲਾਕੇ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ, ਮਨਦੀਪ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਮਾਹੌਲ ਇਸ ਵੇਲੇ ਕੀ ਨਜ਼ਰ ਆ ਰਿਹਾ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਰੋਡ ਸ਼ੋਅ ਕੱਢ ਰਹੇ ਹੋ, ਮਾਹੌਲ ਤੁਸੀਂ ਦੇਖ ਰਹੇ ਹੋ, ਇਸੇ ਹਲਕੇ 'ਚ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਫਤਵਾ ਦਿੱਤਾ ਸੀ ਤੁਹਾਡੀ ਪਾਰਟੀ ਨੂੰ ਲੋਕਾਂ ਨੇ, ਇਸ ਵਾਰ ਕੀ ਮਾਹੌਲ ਨਜ਼ਰ ਆ ਰਿਹਾ?
ਇਸ ਵਾਰ ਵੀ ਬਹੁਤ ਸੋਹਣਾ ਮਾਹੌਲ ਨਜ਼ਰ ਆ ਰਿਹਾ ਜੀ। ਜਿਨ੍ਹਾਂ ਨੂੰ ਅਸੀਂ ਮਿਲਦੇ ਹਾਂ, ਜਿਨ੍ਹਾਂ ਨਾਲ ਪਿਆਰ, ਸੰਗਤਾਂ ਕਾਫੀ ਪਿਆਰ ਕਰ ਰਹੀਆਂ ਗਰਾਊਂਡ ਲੈਵਲ ਤੇ, ਜਿੰਨਾ ਸੋਚਿਆ ਸੀ ਉਸ ਤੋਂ ਕਈ ਗੁਣਾ ਉੱਪਰ ਹੈ ਜੀ।
ਹਾਂ ਜੀ, ਹਾਂ,
ਬੜਾ ਅੱਛਾ ਰਿਸਪੌਂਸ ਮਿਲ ਰਿਹਾ।
ਅੱਛਾ, ਫਾਈਟ ਕਿਹਦੇ ਨਾਲ ਨਜ਼ਰ ਆ ਰਹੀ ਤੁਹਾਨੂੰ?
ਕਿਸੇ ਨਾਲ ਵੀ ਨਹੀਂ, ਤੁਹਾਡੇ ਸਾਹਮਣੇ ਇਹ ਗੁਰੂ ਦਾ ਕਾਫਲਾ ਜਾ ਰਿਹਾ ਵਾ ਤੇ ਓਕੇ ਰਿਪੋਰਟ ਆ, ਸਾਰਾ ਕੁਝ ਚੜ੍ਹਦੀ ਕਲਾ 'ਚ।
ਹਾਂ ਹਾਂ, ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਇੱਕ ਤਰਫਾ ਲੜਾਈ ਲੱਗ ਰਹੀ ਹੈ, ਅਕਾਲੀ ਦਲ ਕਹਿੰਦਾ ਕਿ ਅਸੀਂ ਬਹੁਤ ਉੱਪਰ ਹਾਂ, ਕਾਂਗਰਸ ਜਿਹੜੀ ਆ ਉਹ ਆਪਣੇ ਪੱਧਰ ਤੇ ਪ੍ਰਚਾਰ ਕਰ ਰਹੀ ਹੈ। ਫਾਈਟ ਇਹਨਾਂ ਪਾਰਟੀਆਂ ਦੇ ਵਿੱਚੋਂ ਤੁਹਾਨੂੰ ਲੱਗਦਾ ਕਿਸੇ ਨਾਲ ਹੈ ਤੁਹਾਡੀ?
ਨਹੀਂ, ਮੇਰੀ ਕਿਸੇ ਨਾਲ ਨਹੀਂ ਗੀ, ਮੈਂ ਤੁਹਾਨੂੰ ਝੂਠ ਕਵਾਂ, ਮੇਰੀ ਕਿਸੇ ਨਾਲ ਵੀ ਨਹੀਂ ਗੀ, ਮੇਰੀ ਕਿਸੇ ਨਾਲ ਫਾਈਟ ਨਹੀਂ।
ਹਾਂ, ਤੇ ਕਿਵੇਂ ਲੋਕਾਂ ਦਾ ਰਿਸਪੌਂਸ ਕੀ ਨਜ਼ਰ ਆ ਰਿਹਾ? ਜਿਵੇਂ 2024 ਦੇ ਵਿੱਚ ਸੀਗਾ ਉਵੇਂ ਹੀ ਲੱਗਦੀ ਹੈ ਲਹਿਰ ਹੈ ਇਸ ਵਾਰ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਾਫ਼ ਨਜ਼ਰ ਆ ਰਹੀ ਹੈ।
ਹੂੰ ਜੀ,
ਜਦੋਂ ਅਸੀਂ ਜਾਂਦੇ ਹਾਂ, ਸਾਰੇ ਮਤਲਬ ਕਿ ਗੇਟ ਖੋਲ੍ਹ ਕੇ ਚਾਹ ਪਾਣੀ ਪੁੱਛਦੇ ਆ, ਪਿਆਰ ਕਰਦੇ ਨੇ, ਬਹੁਤ ਜ਼ਿਆਦਾ ਫੁੱਲਾਂ ਦੀ ਵਰਖਾ ਕਰਦੇ ਨੇ। ਇਹ ਕਿੰਨਾ ਕਰਦੇ?
ਹਾਂ, ਹੂੰ
ਕਿਸੇ ਨਾਲ ਵੀ ਨਹੀਂ ਕਰਦੇ। ਇਹ ਤੇ ਇਸ ਤਰ੍ਹਾਂ ਕਰਦੇ ਜਿਸ ਤਰ੍ਹਾਂ ਕਿ ਕਹਿ ਲਓ ਕਿ ਮਤਲਬ ਮੈਂ ਬੜੇ ਪੁਰਾਣਾ ਜਾਣਦਾ ਵਾਂ, ਇੰਨਾ ਪ੍ਰੇਮ ਪਿਆਰ ਕਰਦੇ ਮੇਰੇ ਨਾਲ।
ਹੂੰ ਜਿਵੇਂ ਅਕਾਲੀ ਦਲ ਕਹਿੰਦੇ ਕਿ ਸਾਡਾ ਧਰਮੀ ਫੌਜੀਆਂ ਦਾ ਪਰਿਵਾਰ ਹੈਗਾ, ਕਹਿੰਦੇ ਨੇ ਕਿ ਵਾਰਿਸ ਪੰਜਾਬ ਨੂੰ ਉਮੀਦਵਾਰ ਨਹੀਂ ਸੀ ਖਿਲਾਰਨਾ ਚਾਹੀਦਾ ਜੇ ਅਸੀਂ ਖੜ ਗਏ ਸੀਗੇ, ਤੁਸੀਂ ਉਹਨਾਂ ਦੀ ਇਸ ਸਟੇਟਮੈਂਟ ਨੂੰ ਕਿਵੇਂ ਮੰਨਦੇ ਹੋ?
ਦੇਖੋ, ਚਲੋ ਧਰਮੀ ਫੌਜੀ ਸਤਿਕਾਰਯੋਗ ਹੈ ਸਾਡੇ ਵਾਸਤੇ ਤੇ ਆਪਾਂ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਉਹਨਾਂ ਉੱਤੇ ਕੋਈ ਕਰਦੇ ਜੀ ਕੋਈ ਵੀ।
ਜੀ। ਜਿਵੇਂ ਰਾਜਾ ਵੜਿੰਗ ਹੁਣੀ ਸਟੇਟਮੈਂਟ ਦੇ ਦਿੰਦੇ ਨੇ, ਕਹਿੰਦੇ ਨੇ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਇਹੋ ਜਿਹੀ ਸਟੇਟਮੈਂਟ ਦਾ ਕਾਰਨ ਤੁਸੀਂ ਕੀ ਮੰਨਦੇ ਹੋ?
ਮੈਂ ਰਾਜਾ ਵੜਿੰਗ ਨੂੰ ਪੁੱਛਦਾ ਵਾਂ ਕਿ ਆਪਾਂ ਮੁੱਦੇ ਦੀ ਰਾਜਨੀਤੀ ਕਰ ਲਈਏ ਗਰਾਊਂਡ ਲੈਵਲ ਤੇ, ਜਿਹੜੀ ਆਪਾਂ ਚੋਣ ਲੜਦੇ ਜਿਸ ਮੁੱਦੇ ਉੱਤੇ, ਆਪਾਂ ਉਹ ਮੁੱਦੇ ਦੀ ਗੱਲ ਕਰੀਏ।
ਹੂੰ
ਗਰਾਊਂਡ ਤੇ ਕੋਈ ਕੰਮ ਤੇ ਕੀਤਾ ਨਹੀਂ ਰਾਜਾ ਵੜਿੰਗ ਨੇ, ਨਾ ਇਹਨਾਂ ਦੀ ਪਾਰਟੀ ਨੇ ਕੀਤਾ ਵਾ।
ਹਾਂ ਹੂੰ
ਜੇ ਕੰਮ ਕੀਤਾ ਹੋਵੇ ਤੇ ਇਸ ਟਾਈਮ ਉਹਨੇ ਮੁੱਦੇ ਗਿਣਾਣੇ ਸੀ ਆਪਣੇ, ਮੁੱਦੇ ਕੋਈ ਹੈ ਨਹੀਂ ਆ।
ਹਾਂ
ਕਦੀ ਕਿਸੇ ਤੇ ਬਿਆਨਬਾਜ਼ੀ ਕਰ ਦਿਓ, ਕਦੀ ਕਿਸੇ ਤੇ ਬਿਆਨਬਾਜ਼ੀ ਕਰ ਲਓ, ਇਹ ਕਰਨਾ ਹੁਣ ਵੋਟਾਂ ਨਹੀਂ ਮਿਲਣੀਆਂ।
ਹੂੰ
ਪਹਿਲਾ ਸਮਾਂ ਹੀ ਮਿਲ ਜਾਂਦਾ, ਹੁਣ ਨਹੀਂ ਵੋਟਾਂ ਮਿਲਦੀਆਂ ਇਸ ਤਰ੍ਹਾਂ, ਹੁਣ ਕੰਮ ਕਰਨਾ ਵੋਟਾਂ ਮਿਲਣੀਆਂ।
ਹੂੰ ਹੂੰ ਖਾਲਿਸਤਾਨ ਦੀ ਗੱਲ ਕਿਉਂ ਹੁੰਦੀ, ਤੁਹਾਨੂੰ ਕਿਉਂ ਲੱਗਦਾ?
ਇਹ ਖਾਲਸਾ ਰਾਜ ਦੀ ਮੰਗ ਮੈਂ ਵੀ ਕਰਦਾ ਜੀ, ਜ਼ਰੂਰੀ ਹੈ, ਹੋਣਾ ਵੀ ਚਾਹੀਦਾ ਖਾਲਸਾ ਰਾਜ, ਚਾਹੀਦਾ ਵੀ ਹੈ।
ਜੀ, ਖਾਲਸਾ ਰਾਜ ਤੇ ਖਾਲਿਸਤਾਨ ਦੇ ਵਿਚਕਾਰ ਅੰਤਰ, ਕਿਉਂਕਿ ਲੋਕ ਕਨਫਿਊਜ਼ ਨੇ, ਨਾਂ ਦਾ ਚੇਂਜ ਆ ਕਿ ਜਾਂ ਆਈਡੀਓਲੋਜੀ ਦੇ ਵਿੱਚ ਫਰਕ ਹੈ?
ਇਹ ਵੇਖੋ, ਕੋਈ ਅੰਤਰ ਨਹੀਂ ਹੈਗਾ, ਸਭ ਨੂੰ ਪਤਾ ਖਾਲਸਾ ਰਾਜ ਹੋਣਾ ਚਾਹੀਦਾ, ਜ਼ਰੂਰੀ ਵੀ ਹੈ।
ਹੂੰ ਭਾਈ ਸਾਹਿਬ ਦੇ ਨਾਲ ਗੱਲਬਾਤ ਹੋਈ ਕੋਈ? ਜੇਲ੍ਹ ਦੇ ਵਿੱਚੋਂ ਕੋਈ ਸੁਨੇਹਾ ਆਇਆ ਉਹਨਾਂ ਦਾ ਇਲੈਕਸ਼ਨ ਨੂੰ ਲੈ ਕੇ?
ਹਾਂਜੀ, ਬਿਲਕੁਲ ਜੀ, ਬਿਲਕੁਲ। ਚੜ੍ਹਦੀ ਕਲਾ 'ਚ ਸੰਦੀਪ ਸਿੰਘ, ਤੇ ਉਹ ਵੀ ਕਹਿ ਰਿਹਾ ਕਿ ਬਹੁਤ ਵਧੀਆ ਵਾ, ਸੰਗਤਾਂ ਨੂੰ ਰਿਸਪੌਂਸ ਦੇਣਾ ਚਾਹੀਦਾ ਵਾ, ਕਿਉਂਕਿ ਵੇਖੋ ਪੰਥਕ ਸਾਡਾ ਮਤਲਬ ਕਿ ਹਲਕਾ ਵਾ, ਤੇ ਸੰਦੀਪ ਸਿੰਘ ਨੇ ਤੇ ਚਲੋ ਸੰਗਤਾਂ ਨੂੰ ਇਹੋ ਕਿਹਾ ਕਿ ਵੱਧ ਤੋਂ ਵੱਧ ਸਾਥ ਦਿਓ ਮਨਦੀਪ ਸਿੰਘ ਦਾ, ਚੜ੍ਹਦੀ ਕਲਾ 'ਚ ਰਹੋ ਤੇ ਬਾਣੀ ਵਾਲੇ ਪਾਸੇ ਰੱਖੋ, ਗੁਰੂ ਸਾਹਿਬ ਕਿਰਪਾ ਕਰਨ।
ਭਾਈ ਅਮ੍ਰਿਤਪਾਲ ਸਿੰਘ ਉਹਨਾਂ ਦਾ ਕੋਈ ਆਇਆ ਮੈਸੇਜ?
ਹਾਂਜੀ, ਬਾਪੂ ਜੀ ਨਾਲ, ਤਰਸੇਮ ਸਿੰਘ ਨਾਲ ਗੱਲ ਬਾਪੂ ਜੀ ਦੀ ਹੋ ਜਾਂਦੀ ਉਹਨਾਂ ਨਾਲ, ਅਮ੍ਰਿਤਪਾਲ ਜੀ ਨਾਲ। ਉਹਨਾਂ ਨੇ ਵੀ ਕਿਹਾ ਕਿ ਚਲੋ ਬਹੁਤ ਵਧੀਆ ਜੀ, ਮਤਲਬ ਨੌਜਵਾਨੀ ਨਸ਼ੇ ਤੋਂ ਦੂਰ ਰੱਖਿਓ, ਤੇ ਮਨਦੀਪ ਸਿੰਘ ਜੋ ਕਾਰਜ ਕਰ ਰਿਹਾ ਬਹੁਤ ਸੋਹਣੇ ਕਾਰਜ ਕਰ ਰਿਹਾ, ਨੌਜਵਾਨੀ ਨੂੰ ਨਸ਼ੇ ਤੋਂ ਦੂਰ ਰੱਖੇਗਾ।
ਵੱਡੇ ਮੁੱਦੇ ਤੁਸੀਂ ਕੀ ਮੰਨਦੇ ਹੋ ਕਿ ਤਰਨਤਾਰਨ ਦੇ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਆ? ਕਿਉਂਕਿ ਨਸ਼ੇ ਦਾ ਬਹੁਤ ਬੋਲਬਾਲਾ ਹੁੰਦਾ, ਬੜੇ ਸਾਰੇ ਲੋਕ ਮਾਪੇ ਪਰੇਸ਼ਾਨ ਨੇ, ਕਹਿੰਦੇ ਨੇ ਕਿ ਉਹ ਚੀਜ਼ ਅਜੇ ਤੱਕ ਇੱਥੋਂ ਗਈ ਨਹੀਂਗੀ।
ਮੈਂ ਕਹਿੰਦਾ ਭਾਜੀ ਤੁਸੀਂ 35 ਤੋਂ 40 ਸਰਕਾਰ, 35 ਤੋਂ 40 ਸਾਲ ਹੋ ਚੱਲੇ ਆ, ਹਰ ਸਰਕਾਰ ਆਂਦੀ ਹੈ ਇੱਕੋ ਚੀਜ਼ ਕਹਿੰਦੀ ਹੈ, ਆਪਾਂ ਗਲੀਆਂ ਬਣਾ ਦਾਂਗੇ, ਆਪਾਂ ਨਾਲੀਆਂ ਬਣਾ ਦਾਂਗੇ, ਹਨਾ, ਤੁਹਾਡਾ ਪਿੰਡ ਦਾ ਵਿਕਾਸ ਕਰ ਦਾਂਗੇ। ਮੇਰੇ ਕਹਿਣ ਤੇ ਇੱਕ ਵਾਰੀ ਤੁਸੀਂ ਜਾਓ ਕਿਸੇ ਪਿੰਡ ਦੇ ਵਿੱਚ ਸਰਵੇ ਕਰਕੇ, ਤੁਹਾਨੂੰ ਆਪੇ ਲੱਗ ਕੀ ਵਿਕਾਸ ਕੀਤਾ 35 ਤੋਂ 40 ਸਾਲਾਂ ਵਿੱਚ। ਨਸ਼ੇ ਦਾ ਤੇ ਹੱਦੋਂ ਬੁਰਾ ਹਾਲ, ਹਰ ਪਿੰਡ ਦੇ ਵਿੱਚ ਰੋਜ਼ ਦੇ 2 ਤੇ 3 ਜਣੇ ਨੌਜਵਾਨ ਸ਼ਹੀਦ ਹੁੰਦੇ ਪਏ ਨੇ। ਤੇ ਮੈਨੂੰ ਇਹ ਨਹੀਂ ਸਮਝਦਾ ਪੰਜਾਬ ਸਰਕਾਰ ਇਹ ਤਾਂ ਕਾਬੂ ਕਿਉਂ ਨਹੀਂ ਕਰਦੀ ਵੀ। ਕੱਲ ਕੇਜਰੀਵਾਲ ਸਾਹਿਬ ਆਏ ਸੀ, ਉਹ ਕਹਿੰਦੇ ਜੀ ਤੁਸੀਂ ਹਰਮੀਤ ਸੰਧੂ ਨੂੰ ਜਿਤਾਓਗੇ ਤਾਂ ਨਸ਼ਾ ਮੁਕਤ ਹੋ ਜਾਏਗਾ। ਮਤਲਬ ਤਰਨਤਾਰਨ ਹਲਕੇ 'ਚ ਖਤਮ ਕਰਨਾ ਤੇ ਬਾਕੀ ਪੰਜਾਬ ਕਿੱਥੇ ਪਰੇ ਬੈਠਾ? ਆਪਾਂ ਪੰਜਾਬ ਦੀ ਗੱਲ ਕਿਉਂ ਨਹੀਂ ਕਰਦੇ ਵੇ? ਜਿੱਥੋਂ ਵੋਟਾਂ ਆਉਂਦੀਆਂ, ਜਦੋਂ ਇਲੈਕਸ਼ਨ ਹੁੰਦੇ, ਆਪਾਂ ਉਦੋਂ ਦੀ ਉਸੇ ਟਾਈਮ ਦੀ ਗੱਲ ਕਰਦੇ। ਬਾਕੀ ਹਲਕਿਆਂ ਦੀ ਵੀ ਗੱਲ ਕਰੋ ਨਾ ਤੁਸੀਂ, ਬਾਕੀ ਹਲਕੇ ਪਰਾਏ ਨੇ, ਉਹਨਾਂ ਦੀ ਵੀ ਗੱਲ ਕਰਨ।
ਇੱਕ ਗੱਲ ਇਹ ਵੀ ਹੁੰਦੀ ਹੈ, ਕਹਿੰਦੇ ਲਈ ਕਿ ਲੋਕ ਕਹਿੰਦੇ ਨੇ ਕਿ ਜਿਹੜੀ ਸਰਕਾਰ ਰੂਲਿੰਗ ਦੇ ਵਿੱਚ ਹੈ ਉਹਨਾਂ ਦੇ ਕੰਮ ਹੋ ਜਾਂਦੇ ਜੇ ਅਸੀਂ ਉਹਨਾਂ ਦਾ ਨੁਮਾਇੰਦਾ ਚੁਣ ਲੈਂਦੇ ਆ। ਇਹ ਚੀਜ਼ ਦਾ ਤੁਸੀਂ ਵੀ ਫਰਕ ਮਹਿਸੂਸ ਕਰਦੇ ਹੋ ਕਿ ਜੇਕਰ ਤੁਸੀਂ ਮੰਨ ਲਓ ਜਿੱਤਦੇ ਹੋ ਤਾਂ ਤੁਹਾਡੇ ਕੰਮ ਕਰਵਾਉਣੇ ਔਖੇ ਹੋ ਜਾਂਦੇ ਨੇ?
ਨਹੀਂ, ਔਖੇ ਕਿਹੜੀ ਗੱਲ ਹੋਣੇ? ਮੈਂ ਵੀ ਵੇਖੋ ਜਨਤਾ ਦਾ ਚੁਣਿਆ ਨੁਮਾਇੰਦਾ ਵਾਂ। ਜਿਹੜੇ 92 93 ਉਹਨਾਂ ਨੇ ਉਹ ਕੰਮ ਕੀਤਾ? ਕੋਈ ਵੀ ਅਜੇ ਤੱਕ ਕੋਈ ਕੰਮ ਨਹੀਂ ਕੀਤਾ। ਜੇ 92 93 ਨੇ ਕੋਈ ਕੰਮ ਕੀਤਾ ਹੁੰਦਾ ਤਾਂ ਇਹਨਾਂ ਨੂੰ ਅੱਜ ਗਲੀ ਗਲੀ ਜਾਣ ਦੀ ਲੋੜ ਨਹੀਂ ਪੈਣੀ, ਉਹਨਾਂ ਨੇ ਆਪੇ ਵੋਟਾਂ ਮਿਲ ਜਾਣੀਆਂ ਸੀ। ਸੀਐਮ ਸਾਹਿਬ ਤਰਨਤਾਰਨ ਹਲਕੇ ਵਿੱਚ 5 ਤੋਂ 6 ਵਾਰੀ ਆ ਚੁੱਕੇ ਨੇ, ਕੇਜਰੀਵਾਲ ਸਾਹਿਬ ਵੀ ਆ ਚੁੱਕੇ ਨੇ, ਪਰ ਇਹ ਹੁਣ ਇਹਨਾਂ ਨੂੰ ਪਤਾ ਲੱਗ ਚੁੱਕਾ ਵਾ ਕਿ ਗਰਾਊਂਡ ਤੇ ਆਪਾਂ ਕੰਮ ਕੀਤਾ ਨਹੀਂ ਆ, ਝੂਠੇ ਲਾਰੇ ਲਾਏ ਆ, ਹਜ਼ਾਰ ਹਜ਼ਾਰ ਰੁਪਏ ਕੇ ਬੀਬੀਆਂ ਦੇ ਅਕਾਊਂਟ 'ਚ ਪਾਵਾਂਗੇ, ਉਹ ਵੀ ਨਹੀਂ ਆਇਆ। ਟੀਚਰ ਧਰਨੇ ਤੇ ਲੱਗੇ ਹੋਏ ਨੇ ਸਾਡੇ, ਇਹ ਆਪਣੇ ਕਿਸਾਨ ਵੀ ਧਰਨੇ ਤੇ ਬੈਠੇ ਹੋਏ ਨੇ। ਹੁਣ ਯੂਨੀਵਰਸਿਟੀ ਵੇਖ ਲਓ, ਯੂਨੀਵਰਸਿਟੀ ਦੇ ਵੀਰਾਂ ਨੂੰ ਧੱਕਿਆ ਕਰਦੇ ਪਏ ਨੇ। ਇਹ ਕਿਤੇ ਨਾ ਕਿਤੇ ਸਰਕਾਰਾਂ ਬਹੁਤ ਜ਼ਿਆਦਾ ਧੱਕੇਸ਼ਾਹੀ ਤੇ ਆ ਚੁੱਕੀਆਂ ਹੋਈਆਂ।
ਜਿਵੇਂ ਪਿੰਡਾਂ ਤੇ ਸ਼ਹਿਰਾਂ ਦੀ ਵੋਟ ਦੇ ਵਿੱਚ ਫਰਕ ਹੈ, ਇਹ ਵੀ ਚਰਚਾ ਹੁੰਦੀ ਹੈ ਕਿ ਪਿੰਡਾਂ ਦੇ ਵਿੱਚ ਹੋ ਸਕਦਾ ਕਹਿੰਦੇ ਨੇ ਕਿ ਰੁਝਾਨ ਹੋਵੇ, ਸ਼ਹਿਰਾਂ ਦੇ ਵਿੱਚ ਤੁਹਾਨੂੰ ਇਸ ਵੇਲੇ ਰੁਝਾਨ ਕੀ ਨਜ਼ਰ ਆਉਂਦਾ?
ਬਹੁਤ ਸੋਹਣਾ, ਜੇ ਸੱਚੀ ਪੁੱਛੋ ਦਿਲੋਂ ਬਹੁਤ ਸੋਹਣਾ। ਕਾਰਨ ਪੁੱਛੋ ਕਿਉਂ?
ਜੀ।
ਮੈਂ ਖੁਦ ਵਪਾਰੀ ਹਾਂ, ਉਹਨਾਂ ਨੂੰ ਪਤਾ ਹੈ ਕਿ ਕਿਹੜੀ ਦੁਕਾਨ ਤੋਂ ਸਮਾਨ ਆਉਂਦਾ। ਜਦੋਂ ਮੈਂ ਗੱਲਬਾਤ ਕਰਦਾ, ਉਹ ਕਹਿੰਦੇ ਪਾ ਤੂੰ ਤੇ ਸਾਡੇ ਵਰਗਾ ਹੀ ਹੈ ਯਾਰ। ਇਹ ਜਾਣ ਬੁੱਝ ਕੇ ਸਿਆਸਤ ਲੋਕ ਸਾਡੇ 'ਚ ਫਰਕ ਪਾਉਂਦੇ ਪਏ, ਇਹ ਫਰਕ ਪੈਣਾ ਨਹੀਂ ਹੈਗਾ। ਬਹੁਤ ਵਧੀਆ ਮਤਲਬ ਰਿਸਪੌਂਸ ਆਏਗਾ ਉਸ ਤੋਂ।
ਜਿਹੜਾ ਇਹ ਫਰਕ ਪਾਉਣ ਦੀ ਤੁਸੀਂ ਗੱਲ ਕਰਦੇ ਹੋ ਕਿ ਜਿਵੇਂ ਕੋਸ਼ਿਸ਼ ਹੁੰਦੀ ਹੈ, ਉਹ ਚੀਜ਼ ਕੋਈ ਹੈ ਲੋਕਾਂ ਦੇ ਵਿੱਚ ਹੈ ਕਿ ਜਾਂ ਸਿਰਫ ਬਿਆਨਾਂ ਦੇ ਵਿੱਚ ਹੈ ਇਹ?
ਨਹੀਂ, ਇਹ ਬਿਆਨਾਂ ਵਿੱਚ ਇਹ ਗਰਾਊਂਡ ਤੁਸੀਂ ਆਪ ਜਾ ਕੇ ਪਤਾ ਕਰੋ, ਤੁਹਾਨੂੰ ਆਪੇ ਕਹਿਣਗੇ, ਕੋਈ ਇਹੋ ਜਿਹਾ ਮਸਲਾ ਹੀ ਨਹੀਂ ਹੈਗਾ ਜੀ, ਕੁਝ ਵੀ ਨਹੀਂ।
ਰਾਜਾ ਵੜਿੰਗ ਬਿਆਨ ਦਿੰਦੇ ਨੇ, ਕਹਿੰਦੇ ਨੇ ਕਿ ਭਾਵੇਂ ਸਰਬਜੀਤ ਸਿੰਘ ਖਾਲਸਾ ਹੁਣ ਕਹਿੰਦੇ ਕਿ ਤੁਸੀਂ ਜਿਤਾ ਕੇ ਭੇਜਿਆ, ਪਰ ਕਹਿੰਦੇ ਨੇ ਕਿ ਲੋਕ ਸਭਾ ਦੇ ਵਿੱਚ ਉਹਨਾਂ ਨੇ ਕਦੇ ਫਤਿਹ ਵੀ ਸਾਂਝੀ ਕਰਕੇ ਨਹੀਂ ਦੇਖੀ, ਕਹਿੰਦੇ ਫਿਰ ਫਾਇਦਾ ਕੀ?
ਮੈਂ ਕਹਿਣਾ ਜੀ, ਰਾਜਾ ਵੜਿੰਗ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਵੀ ਭਾਜੀ ਗੁਰੂ ਦੇ ਸਿੱਖ ਜੇ, ਤੁਸੀਂ ਫਤਿਹ ਬੁਲਾ ਲਓ।
ਹਾਂ।
ਤੁਸੀਂ ਪੱਗ ਬੰਨ੍ਹੀ ਜੀ, ਤੁਸੀਂ ਫਤਿਹ ਬੁਲਾ ਲਓ ਕਿ ਆਪਾਂ ਨਾਂ ਦੀਆਂ ਪੱਗਾਂ ਬੰਨ੍ਹੀਆਂ। ਇਹ ਚੀਜ਼ ਬੜੀ ਮੈਟਰ ਕਰਦੀ ਹੈ।
ਕਹਿੰਦੇ ਪੰਥਕ ਅਸੀਂ ਵੀ ਹਾਂ।
ਵੇਖੋ, ਸਾਰੇ ਪੰਥਕ ਕਹਿੰਦੇ, ਇਹ ਤੇ 11 ਤਰੀਕ, ਇੱਕ ਮਿੰਟ ਭਾਜੀ, ਇਹ 11 ਤਰੀਕ ਨੂੰ ਭਾਜੀ ਵੇਖੋ ਪਤਾ ਲੱਗ ਜਾਣਾ ਵਾ ਕਿਹੜੇ ਪੰਥਕ, ਕਿਹੜੇ ਨਹੀਂ ਪੰਥਕ। ਜੇ ਇਹ ਪੰਥਕ ਹੁੰਦੇ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਇੰਨੀ ਬੇਅਦਬੀ ਹੋ ਰਹੀ ਹੈ, ਗੁਰਜੀਤ ਸਿੰਘ ਟਾਵਰ ਤੇ ਬੈਠਾ, ਫਿਰ ਕਿਉਂ ਨਹੀਂ ਗਏ ਅਜੇ ਤੱਕ? ਜੇ ਇਹ ਪੰਥਕ ਕਹਾਉਂਦੇ ਪਏ ਆਪਣੇ, ਇੱਕ ਸਾਲ ਹੋ ਗਿਆ ਵੀਰ ਨੂੰ ਟਾਵਰ ਤੇ ਬੈਠੇ ਨੂੰ, ਜੇ ਪੰਥਕ ਜਾਣਾ ਚਾਹੀਦਾ ਫਿਰ ਗਏ ਕਿਉਂ ਨਹੀਂ ਹਜੇ ਤੱਕ? ਤੇ ਇਹ ਭਾਜੀ ਕੁਛ ਵੀ ਨਹੀਂ, ਵੇਖੋ ਬਿਆਨਬਾਜ਼ੀ ਰਹਿ ਚੁੱਕੀ ਹੈ, ਗਰਾਊਂਡ ਤੇ ਕੰਮ ਇਹਨਾਂ ਨੇ ਕੋਈ ਵੀ ਨਹੀਂ ਕਰਨਾ ਤੇ ਨਾ ਕਰਦੇ ਪਏ ਆ।
ਆਮ ਆਦਮੀ ਪਾਰਟੀ ਦੀ ਕੋਈ ਪ੍ਰਾਪਤੀ ਤੁਹਾਨੂੰ ਨਜ਼ਰ ਆਉਂਦੀ ਇੱਥੇ?
ਕੋਈ ਵੀ ਨਹੀਂ ਭਾਜੀ, ਇੱਕ ਪ੍ਰਾਪਤੀ ਵੀ ਨਹੀਂ।
ਅਕਾਲੀ ਦਲ ਦੀ?
ਕੋਈ ਵੀ ਨਹੀਂ, ਤੁਹਾਡੇ ਸਾਹਮਣੇ ਆ ਭਾਜੀ। ਜੇ ਅਕਾਲੀ ਦਲ ਦੀ ਪ੍ਰਾਪਤੀ ਹੁੰਦੀ ਤੇ 10 ਸਾਲ ਹੋ ਚੱਲੇ ਉਹਨਾਂ ਨੇ ਰਾਜ ਕੀਤਾ। ਅੱਜ ਉਹ ਬੰਦੀ ਸਿੰਘਾਂ ਦੀ ਗੱਲ ਕਰਦੇ, ਫਿਰ ਬੰਦੀ ਸਿੰਘ ਰਿਹਾ ਕਿਉਂ ਨਹੀਂ ਕਰਾ ਪਾਏ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਹੱਲ ਕਿਉਂ ਨਹੀਂ ਹੋਇਆ ਉੱਤੇ?
ਕੋਈ ਪ੍ਰੈਸ਼ਰ ਮਹਿਸੂਸ ਹੁੰਦਾ ਹੈ? ਜਿਵੇਂ ਕਹਿੰਦੇ ਨੇ ਕਿ ਸਰਕਾਰ ਦਾ ਦਬਾਅ ਹੁੰਦਾ, ਜਿਮਨੀ ਚੋਣਾਂ ਸਰਕਾਰ ਦੀਆਂ ਹੁੰਦੀਆਂ ਨੇ।
ਇਹ ਭਾਜੀ ਵੇਖੋ, ਗੁਰੂ ਦੇ ਸਿੰਘ ਆ, ਪ੍ਰੈਸ਼ਰ ਤੋਂ ਆਪਾਂ ਡਰਦੇ ਨਹੀਂ। ਤੇ ਨਾਲੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਇਹ ਮੇਰੇ ਜਿੰਨੇ ਵੀ ਵੀਰ ਹੈਗੇ ਸਾਰੇ ਮੇਰੇ ਨਾਲ ਵੀਰ ਭਰਾ ਕੰਮ ਕਰਦੇ, ਉਹਨਾਂ ਉੱਤੇ ਪ੍ਰੈਸ਼ਰ ਬਹੁਤ ਜ਼ਿਆਦਾ ਪਾਉਂਦੇ ਪਏ ਆ। ਕੋਈ ਕਹਿੰਦੇ ਪਏ ਕਿ ਤੁਸੀਂ ਘਰੋਂ ਨਾ ਬਾਹਰ ਆਓ, ਮਨਦੀਪ ਸਿੰਘ ਦੀ ਕੋਈ ਰੈਲੀ ਨਾ ਕਰਾਓ, ਮਨਦੀਪ ਸਿੰਘ ਨੂੰ ਘਰ ਨਾ ਸੱਦੋ। ਇਹ ਗਲਤ ਹੈ, ਇਹ ਲੋਕਤੰਤਰ ਹੈ, ਇਹ ਹਰ ਕਿਸੇ ਨੂੰ ਆਪਣਾ ਹੱਕ ਹੈ ਕਿ ਵੋਟ ਪਾਉਣ ਦਾ, ਜਿਹਨੂੰ ਮਰਜ਼ੀ ਸੱਦੇ, ਜਿੰਨਾ ਮਰਜ਼ੀ ਕੋਈ ਗੱਲਬਾਤ ਕਰੇ। ਪਰ ਸਰਕਾਰਾਂ ਜਾਣ ਬੁੱਝ ਕੇ ਧੱਕੇਸ਼ਾਹੀ ਕਰਨ ਤੇ ਆ ਚੁੱਕੀ ਹੈ।
ਇਹ ਹੋ ਰਿਹਾ ਪਾਰਟੀ ਦੇ ਨਾਲ ਤੁਹਾਡੀ ਨਾਲ?
ਬਹੁਤ ਜ਼ਿਆਦਾ, ਹੱਦੋਂ ਵੱਧ ਭਾਜੀ, ਕਈਆਂ ਦੇ ਪਰਚੇ ਕਰ ਚੁੱਕੇ ਨੇ ਭਾਜੀ, ਬਹੁਤ ਜ਼ਿਆਦਾ।
ਜਿਵੇਂ ਪਿਛਲੀ ਵਾਰੀ ਸਭ ਤੋਂ ਵੱਡਾ ਮਾਰਜਨ ਸੀਗਾ ਲੋਕ ਸਭਾ ਦੇ ਵਿੱਚ, ਇਸ ਵਾਰ ਕੀ ਲੱਗ ਰਿਹਾ?
ਇਹ ਬਹੁਤ ਵੱਡਾ ਅੱਜ ਵੀ ਹੈ ਜੀ।
ਹੋਏਗਾ?
ਪੱਕਾ ਜੀ, ਪੱਕਾ।
ਠੀਕ ਹੈ, ਠੀਕ ਹੈ ਮਨਦੀਪ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਮਨਦੀਪ ਸਿੰਘ ਨੇ ਜਿਹੜੇ ਇਸ ਵੇਲੇ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ, ਤਾਂ ਇਹਨਾਂ ਦਾ ਰੋਡ ਸ਼ੋਅ ਜਿਹੜਾ ਇੱਥੇ ਇਸ ਵੇਲੇ ਨਿਕਲ ਰਿਹਾ। ਤਾਂ ਇਹ ਦੇਖੋ, ਬਹੁਤ ਵੱਡਾ ਰੋਡ ਸ਼ੋਅ ਜਿਹੜਾ ਇਸ ਵੇਲੇ ਝਬਾਲ ਏਰੀਏ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਇਹ ਸਾਰਾ ਰੋਡ ਸ਼ੋਅ ਕੱਢਿਆ ਜਾ ਰਿਹਾ। ਤਾਂ ਕਹਿੰਦੇ ਨੇ ਕਿ ਵੱਡੀ ਲੀਡ ਦੇ ਨਾਲ ਜਿਹੜੇ ਨੇ ਇਸ ਵਾਰ ਦੁਬਾਰਾ ਤੋਂ ਅਸੀਂ ਜਿਹੜੀ ਹੈ ਜਿੱਤ ਦਰਜ ਕਰਾਂਗੇ। ਪਰ ਦੇਖਣ ਵਾਲੀ ਗੱਲ ਹੈ ਕਿ 11 ਤਰੀਕ ਨੂੰ ਲੋਕ ਕਿਹਦੇ ਹੱਕ ਦੇ ਵਿੱਚ ਫਤਵਾ ਜਾਰੀ ਕਰਦੇ ਨੇ। ਦੇਖਦੇ ਰਹੋ #Punjab।